ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਗੱਲ ਇਹ ਸਿਰਫ ਕਹਿਣ ਨੂੰ ਨਹੀਂ ਬਲਕਿ ਮੰਨਣ ਨੂੰ ਵੀ ਹੈ ਕਿ ਔਰਤਾਂ ਹਰੇਕ ਖੇਤਰ ਵਿੱਚ ਅੱਗੇ ਵਧ ਰਹੀਆਂ ਨੇ ਅਤੇ ਕਈ ਖੇਤਰ ਅਜਿਹੇ ਵੀ ਨੇ ਜਿੱਥੇ ਪੁਰਸ਼ਾਂ ਨਾਲੋਂ ਵੀ ਜ਼ਿਆਦਾ ਪ੍ਰਾਪਤੀਆਂ ਕਰ ਰਹੀਆਂ ਨੇ। ਅਤੇ ਇਸ ਦੀ ਇੱਕ ਪ੍ਰਤੱਖ ਮਿਸਾਲ ਅਸੀਂ ਪਿਛਲੇ ਦਿਨੀ ਵੇਖੀ, ਜਦੋਂ ਭਾਰਤ ਦੀ ਔਰਤਾਂ ਦੀ ਕ੍ਰਿਕਟ ਟੀਮ ਨੇ ICC ਇੱਕ ਰੋਜ਼ਾ ਕ੍ਰਿਕਟ ਵਿਸ਼ਵ ਕੱਪ ਦਾ ਖਿਤਾਬ ਜਿੱਤਿਆ, ਪਹਿਲੀ ਵਾਰ ਇਹ ਖਿਤਾਬ ਜਿੱਤਿਆ ਤੇ ਇਸ ਖਿਤਾਬੀ ਜਿੱਤ ਦੀ ਬਹੁਤ ਵੱਡੀ ਅਹਿਮੀਅਤ ਹੈ, ਸਿਰਫ ਕ੍ਰਿਕਟ ਲਈ ਹੀ ਨਹੀਂ ਬਲਕਿ ਹੋਰਨਾਂ ਖੇਤਰਾਂ ਲਈ ਵੀ, ਹੋਰਨਾਂ ਖੇਡਾਂ ਲਈ ਵੀ, ਨੌਜਵਾਨ ਬੱਚਿਆਂ ਲਈ ਵੀ ਇਸ ਜਿੱਤ ਦੀ ਬਹੁਤ ਵੱਡੀ ਅਹਿਮੀਅਤ ਹੈ। ਇਸ ਦੇ ਨਾਲ ਜੁੜਦੇ ਸਾਰੇ ਪਹਿਲੂਆਂ ਬਾਰੇ ਅੱਜ ਗੱਲ ਕਰ ਰਹੇ ਹਾਂ, ਸਾਰੇ ਨੁਕਤਿਆਂ ਨੂੰ ਸਮਝਾਂਗੇ, ਭਵਿੱਖ ਵਿੱਚ ਇਹਦੇ ਕੀ ਰੁਝਾਨ ਸਾਹਮਣੇ ਆ ਸਕਦੇ ਨੇ, ਕੀ ਅਸਰ ਪੈਣ ਦੀ ਸੰਭਾਵਨਾ ਹੈ, ਉਸ ਬਾਰੇ ਵੀ ਗੱਲ ਕਰਾਂਗੇ। ਤੇ ਇਸ ਵਿਸ਼ੇ ਉੱਤੇ ਗੱਲ ਕਰਨ ਲਈ ਸਾਡੇ ਕੋਲ ਮੌਜੂਦ ਨੇ ਡਾਕਟਰ ਦਵਿੰਦਰ ਸਿੰਘ, ਜੋ ਕਿ KMV ਕਾਲਜ ਜਲੰਧਰ ਵਿਖੇ ਸਰੀਰਕ ਸਿੱਖਿਆ ਵਿਭਾਗ ਦੇ ਮੁਖੀ ਨੇ, ਇਸ ਖੇਤਰ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਨੇ। ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਸਰ।
ਤੇ ਆਪਾਂ ਗੱਲ ਕਰਾਂਗੇ ਔਰਤਾਂ ਦੇ ਕ੍ਰਿਕਟ ਵਿਸ਼ਵ ਕੱਪ ਜਿੱਤਣ ਦੀ, ਉਹਦੇ ਨਾਲ ਜੁੜਦੇ ਸਾਰੇ ਪਹਿਲੂਆਂ ਦੀ। ਤੇ ਸ਼ੁਰੂਆਤ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜਾ ਨੁਕਤਾ ਉਭਾਰਾਂਗੇ ਕਿ ਕਿੰਨੀ ਵੱਡੀ ਜਿੱਤ ਹੈ, ਕੀ ਮਾਇਨੇ ਦੇ ਤੁਸੀਂ ਮੰਨਦੇ ਹੋ?
ਸਰ, ਦੇਖਿਆ ਜਾਵੇ ਤੇ ਇੱਕ ਬੜੀ ਇਤਿਹਾਸਿਕ ਜਿੱਤ ਹੈ ਕਿਉਂਕਿ ਮੇਲ ਸੈਕਸ਼ਨ ਦੇ ਅਗਰ ਬॉयਜ਼ ਦੇ ਵਿੱਚ ਦੇਖਿਆ ਜਾਵੇ ਤੇ 1983 ਦੇ ਵਿੱਚ ਕਪਿਲ ਦੇਵ ਜੀ ਨੇ ਇਹ ਜੋ ਵਰਲਡ ਕੱਪ ਜਿੱਤ ਕੇ ਤੇ ਭਾਰਤ ਦਾ ਤੇ ਪੰਜਾਬੀਆਂ ਦਾ ਮਾਣ ਵਧਾਇਆ ਸੀ।
ਜੀ, ਹਾਂਜੀ, ਜੀ।
ਉਸੇ ਤਰ੍ਹਾਂ ਹੁਣ 42 ਸਾਲ ਬਾਅਦ, ਮੋਰ ਦੈਨ 40 ਇਅਰਸ ਤੋਂ ਬਾਅਦ ਸਾਡੀਆਂ ਧੀਆਂ ਨੇ, ਲੜਕੀਆਂ ਨੇ ਇਸ ਜਿੱਤ ਨੂੰ, ਇਸ ਵਰਲਡ ਕੱਪ ਨੂੰ ਜਿੱਤਿਆ ਆ, ਜੋ ਕਿ ਸਮਾਜ ਦੇ ਵਿੱਚ ਲੜਕੀਆਂ ਦੇ ਲਈ ਤੇ ਉਹਨਾਂ ਦੀ ਸਪੋਰਟਸ ਪਾਰਟੀਸਪੇਸ਼ਨ ਦੇ ਲਈ ਜੋ ਇੱਕ ਸੋਚ ਹੈ ਉਹਨੂੰ ਡੈਫੀਨੇਟਲੀ ਚੇਂਜ ਕਰਨਗੀਆਂ।
ਹੂੰ ਜੀ ਜੀ ਹੂੰ ਜੀ ਜੀ।
ਤੇ ਬੀਇੰਗ ਏ ਪੰਜਾਬੀ, ਬੀਇੰਗ ਏ ਇੱਕ ਸਪੋਰਟਸ ਫੀਲਡ ਨਾਲ ਰਿਲੇਟ ਕਰਦੇ ਹੋਏ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਾਡੀ ਧੀਆਂ ਨੇ ਸਾਡੇ ਸਮਾਜ 'ਚ, ਪੂਰੇ ਵਰਲਡ 'ਚ ਇੰਡੀਆ ਦਾ ਨਾਮ ਰੋਸ਼ਨ ਕੀਤਾ ਤੇ ਪੰਜਾਬੀਆਂ ਦਾ ਵੀ।
ਹੂੰ ਜੀ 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 ਜੀ।
ਇਹ ਸਾਡੇ ਲਈ ਬਹੁਤ ਇਤਿਹਾਸਿਕ ਜਿੱਤ ਹੈ ਸਰ।
ਜੀ। ਤੇ ਜਿਵੇਂ ਤੁਸੀਂ ਜ਼ਿਕਰ ਕੀਤਾ, ਇੱਕ ਮੀਲ ਪੱਥਰ ਆ ਕਿ ਸਾਲ 1983 ਚ ਪਹਿਲੀ ਵਾਰ ਭਾਰਤ ਨੇ ਕ੍ਰਿਕਟ ਵਿਸ਼ਵ ਕੱਪ ਜਿੱਤਿਆ ਸੀ ਤੇ ਉਸ ਤੋਂ ਬਾਅਦ ਫਿਰ ਕ੍ਰਿਕਟ ਸਾਡੇ ਦੇਸ਼ 'ਚ ਕਿਵੇਂ ਵਧੀ ਆਪਾਂ ਵੇਖਿਆ ਹੀ ਆ।
ਜੀ ਜੀ ਸਰ,
ਸੋ ਹੁਣ ਔਰਤਾਂ ਨੇ ਵੀ ਕ੍ਰਿਕਟ ਵਿਸ਼ਵ ਕੱਪ ਜਿੱਤਿਆ, ਪਹਿਲੀ ਵਾਰ ਜਿੱਤਿਆ। ਆਪਾਂ ਆਸ ਕਰ ਸਕਦੇ ਹਾਂ ਕਿ ਇਹ ਤੋਂ ਬਾਅਦ ਹੁਣ ਔਰਤਾਂ ਦੀ ਕ੍ਰਿਕਟ ਦਾ ਵੀ ਇੱਕ ਨਵਾਂ ਯੁੱਗ ਸ਼ੁਰੂ ਹੋਵੇਗਾ ਦੇਸ਼ ਵਿੱਚ।
ਨੈਚੁਰਲੀ ਸਰ, ਨੈਚੁਰਲੀ ਬੱਚਿਆਂ ਦਾ ਰੁਝਾਨ ਚੇਂਜ ਹੋਊਗਾ, ਬੱਚਿਆਂ ਦੇ ਨਾਲ ਨਾਲ ਬੱਚਿਆਂ ਦੇ ਪੇਰੈਂਟਸ ਦਾ ਰੁਝਾਨ ਚੇਂਜ ਹੋਏਗਾ।
ਜੀ ਜੀ ਜੀ
ਜਿੱਥੇ ਸਮਝਿਆ ਜਾਂਦਾ ਸੀ ਕਿ ਅਗਰ ਗਰਾਊਂਡ ਜਾਂਦੇ ਨੇ ਬੱਚੇ, ਸਪੋਰਟਸ ਕਰਦੇ ਨੇ, ਤੇ ਉਹ ਸਟੱਡੀ ਵਾਈਜ਼ ਵੀਕ ਹੋ ਜਾਣਗੇ, ਤੇ ਇਹ ਜੋ ਧਾਰਨਾ ਹੈ ਬੱਚਿਆਂ ਦੀ ਫਿਜ਼ੀਕਲ ਫਿਟਨੈਸ ਹੈ ਜਾਂ ਈਵਨਿੰਗ ਐਕਟੀਵਿਟੀ ਹੈ, ਉਸ ਰਿਗਾਰਡਿੰਗ ਪੇਰੈਂਟਸ ਦਾ ਇੱਕ ਵਿਊ ਪੁਆਇੰਟ ਚੇਂਜ ਹੋਏਗਾ।
ਹੂੰ ਜੀ। ਹਾਂਜੀ। ਜੀ। ਜੀ।
ਤੇ ਕ੍ਰਿਕਟ ਨੈਚੁਰਲੀ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਜੋ ਸਾਡੇ ਪੰਜਾਬੀ ਬੱਚੇ ਰਿਪਰੈਜ਼ੈਂਟ ਕਰ ਰਹੇ ਨੇ, ਉਹ ਇੱਕ ਮਿਡਲ ਕਲਾਸ ਫੈਮਿਲੀ ਤੋਂ ਵੀ ਲੋ ਲੈਵਲ ਤੋਂ ਕਹਿ ਸਕਦੇ ਆ ਨਾ।
ਹੂੰ ਜੀ ਜੀ।
ਅਗਰ ਉਹਨਾਂ ਦੇ ਬੱਚੇ ਇਸ ਲੈਵਲ ਤੱਕ ਰਿਪਰੈਜ਼ੈਂਟ ਕਰ ਰਹੇ ਨੇ, ਤੇ ਡੈਫੀਨੇਟਲੀ ਹੈ ਕਿ ਜੋ ਹਰ ਇੱਕ ਮਾਪੇ ਦਾ, ਹਰ ਇੱਕ ਫਾਦਰ ਦਾ, ਮਦਰ ਦਾ ਇਹ ਸੁਪਨਾ ਹੋਏਗਾ ਕਿ ਆਉਣ ਵਾਲੇ ਸਾਲਾਂ 'ਚ ਸਾਡਾ ਬੱਚਾ ਵੀ ਇੰਡੀਅਨ ਟੀਮ ਨੂੰ ਰਿਪਰੈਜ਼ੈਂਟ ਕਰੇ।
ਹੂੰ ਜੀ। ਹਾਂਜੀ।
ਹਾਂਜੀ।
ਸੋ ਬਹੁਤ ਇਹਦਾ ਵੱਡਾ ਅਸਰ ਪੈਣ ਦੀ ਸੰਭਾਵਨਾ ਹੈ। ਹੁਣ ਭਾਰਤੀ ਟੀਮ ਨੇ ਵਿਸ਼ਵ ਕੱਪ ਤਾਂ ਜਿੱਤਿਆ, ਬਹੁਤ ਵਧੀਆ ਖੇਡ ਵਿਖਾਈ ਹੈ।
ਜੀ ਸਰ।
ਆਸਟ੍ਰੇਲੀਆ ਵਰਗੀ ਟੀਮ ਨੂੰ ਸੈਮੀਫਾਈਨਲ 'ਚ ਹਰਾਇਆ ਤੇ ਫਾਈਨਲ ਵਿੱਚ ਦੱਖਣੀ ਅਫਰੀਕਾ ਦੀ ਟੀਮ ਨੂੰ ਹਰਾਇਆ, ਤਾਕਤਵਰ ਟੀਮਾਂ ਨੇ। ਪਰ ਇਸੇ ਵਿਸ਼ਵ ਕੱਪ ਦੌਰਾਨ ਇੱਕ ਦੌਰ ਅਜਿਹਾ ਵੀ ਸੀ ਜਦੋਂ ਭਾਰਤ ਦੀ ਟੀਮ ਲਗਾਤਾਰ 3 ਮੈਚ ਹਾਰ ਗਈ ਸੀ ਤੇ ਇਸ ਗੱਲ ਉੱਪਰ ਵੀ ਸ਼ੰਕਾ ਖੜਾ ਹੋ ਗਿਆ ਸੀ ਕਿ ਟੀਮ ਚੋਟੀ ਦੇ 4 ਥਾਵਾਂ ਵਿੱਚ ਆ ਸਕੂਗੀ, ਭਾਵ ਕਿ ਸੈਮੀਫਾਈਨਲ ਵਿੱਚ ਪਹੁੰਚ ਵੀ ਸਕੂਗੀ ਕਿ ਨਹੀਂ।
ਜੀ, ਰਾਈਟ।
ਪਰ ਉਸ ਤੋਂ ਬਾਅਦ ਇਹ ਟੀਮ ਅੱਗੇ ਵਧੀ, ਲਗਾਤਾਰ ਜਿੱਤਦੀ ਗਈ, ਸੈਮੀਫਾਈਨਲ, ਫਾਈਨਲ ਜਿੱਤ ਕੇ ਖਿਤਾਬ ਜਿੱਤਿਆ। ਪਰ ਉਹ ਜਿਹੜਾ 3 ਮੈਚਾਂ ਦੀ ਹਾਰ ਵਾਲਾ ਸਿਲਸਿਲਾ ਸੀ, ਉਸ ਤੋਂ ਉੱਭਰਨ ਲਈ ਮਾਨਸਿਕ ਤੌਰ ਤੇ ਜੋ ਮਜ਼ਬੂਤੀ ਵਿਖਾਈ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਹੀ ਜ਼ਿਆਦਾ ਸੁਭਾਵਿਕ ਹੈ, ਨੈਚੁਰਲ ਹੈ ਕਿ ਜਦੋਂ ਅਸੀਂ ਸੈਮੀਫਾਈਨਲ ਫੇਸ ਕੀਤਾ ਆਸਟ੍ਰੇਲੀਆ ਦੇ ਨਾਲ, Australia already more than 6 to 7 time ਵਰਲਡ ਕੱਪ ਜਿੱਤ ਚੁੱਕਾ ਸੀ।
ਜੀ। ਹਾਂਜੀ। ਹਾਂਜੀ। ਜੀ।
ਇੱਕ ਸਾਈਕੋਲੋਜੀਕਲ ਪ੍ਰੈਸ਼ਰ ਹੁੰਦਾ ਹੈ।
ਹਾਂਜੀ।
ਤੁਸੀਂ ਨੋਟ ਕੀਤਾ ਹੋਵੇਗਾ, ਜਿਸ ਦਿਨ ਅਸੀਂ ਸੈਮੀਫਾਈਨਲ ਜਿੱਤੇ ਸੀ, ਉਸ ਦਿਨ ਸਾਡੀ ਜੋ ਜੈਮੀ ਪਲੇਅਰ ਹੈ, ਜਿਹਨੇ ਮੋਰ ਦੈਨ 120 ਤੋਂ ਉੱਤੇ ਸਕੋਰ ਬਣਾਈ ਸੀ, ਉਹਨੇ ਪਰਸਨਲੀ ਕਿਹਾ ਕਿ ਮੈਂ ਬਹੁਤ ਜ਼ਿਆਦਾ ਐਂਜ਼ਾਈਟੀ, ਬਹੁਤ ਜ਼ਿਆਦਾ ਪ੍ਰੈਸ਼ਰ 'ਚ ਸੀ, ਬਟ ਟੀਮ ਸਪੋਰਟ ਦੇ ਨਾਲ, ਸਟਾਫ ਸਪੋਰਟ ਦੇ ਨਾਲ, ਕੋਚਿੰਗ ਜੋ ਸਟਾਫ ਹੈ, ਕੋਚ ਹੈ, ਉਹਨਾਂ ਦੀ ਮਦਦ ਦੇ ਨਾਲ ਮੈਂ ਉਸ ਪ੍ਰੈਸ਼ਰ ਨੂੰ ਹੈਂਡਲ ਕੀਤਾ ਤੇ ਆਪਣਾ ਜੋ ਟੈਲੈਂਟ ਹੈ, ਆਪਣਾ ਜੋ ਐਕਸਪੀਰੀਅੰਸ ਹੈ, ਉਸ ਬੇਸ 'ਤੇ ਅਸੀਂ ਆਪਣੀ ਬੈਸਟ ਪਰਫਾਰਮੈਂਸ ਕੱਢ ਕੇ ਦਿਖਾਈ ਹੈ, ਜਿਹਦਾ ਰਿਜ਼ਲਟ ਅੱਜ ਸਾਹਮਣੇ ਹੈ ਕਿ ਸਾਡੇ ਬੱਚੇ ਜੋ ਵਰਲਡ ਕੱਪ ਵਿਨਰ ਕੰਸੀਡਰ ਹੋਏ ਨੇ।
ਹੂੰ ਹਾਂਜੀ। ਜੀ। ਹੂੰ ਹੂੰ ਜੀ। ਹੂੰ ਜੀ। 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 ਹੂੰ ਜੀ। ਸੋ ਜਮੀਮਾ ਰੋਡਰੀਗੇਜ਼ ਦਾ ਤੁਸੀਂ ਜ਼ਿਕਰ ਕੀਤਾ, ਜੋ ਕਿ ਇੱਕ ਪ੍ਰਮੁੱਖ ਮਿਸਾਲ ਬਣੇ ਨੇ ਇਸ ਬੰਨੇ ਕਿ ਕਿਵੇਂ ਦਬਾਅ ਨੂੰ ਝੱਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿੱਤ ਵੱਲ ਕਦਮ ਵਧਾਏ ਜਾਂਦੇ ਨੇ।
ਜੀ। ਹੈਂਡਲ ਕਰਨਾ ਹੈ ਜੀ, ਵਧਾਉਣਾ ਹੈ। ਹਾਂ
ਹੁਣ ਜਦੋਂ ਆਪਾਂ ਦਬਾਅ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਇੱਕ ਨੁਕਤਾ ਇਹ ਵੀ ਹੈ ਕਿ ਇਸ ਵਿਸ਼ਵ ਕੱਪ ਵਿੱਚ ਭਾਰਤੀ ਟੀਮ ਆਪਣੀ ਘਰੇਲੂ ਧਰਤੀ ਉੱਤੇ ਖੇਡ ਰਹੀ ਸੀ, ਮੇਜ਼ਬਾਨੀ 'ਚ ਟੂਰਨਾਮੈਂਟ ਹੋਇਆ। ਦਬਾਅ ਕ੍ਰਿਕਟ ਖਿਡਾਰੀਆਂ 'ਤੇ ਪਹਿਲਾਂ ਹੀ ਬਹੁਤ ਹੁੰਦਾ ਹੈ, ਪਰ ਇਹ ਤਾਂ ਆਪਣੀ ਹੀ ਜ਼ਮੀਨ ਉੱਪਰ ਟੂਰਨਾਮੈਂਟ ਹੋ ਰਿਹਾ ਸੀ। ਸੋ ਦਬਾਅ ਅਜਿਹੇ ਵਿੱਚ ਹੋਰ ਵੱਧ ਜਾਂਦਾ ਹੈ ਟੀਮ ਦੇ ਉੱਪਰ ਕਿ ਜਿੱਤਣਾ ਹੀ ਜਿੱਤਣਾ ਹੈ, ਕਿਉਂਕਿ ਆਪਣੇ ਘਰੇ ਟੂਰਨਾਮੈਂਟ ਹੋ ਰਿਹਾ।
ਸਰ, ਇਸ ਤਰ੍ਹਾਂ ਕੰਸੀਡਰ ਕੀਤਾ ਜਾਂਦਾ, ਜਿੱਦਾਂ ਸਿੱਕੇ ਦੇ ਦੋ ਪਹਿਲੂ ਨੇ, ਉਸੇ ਤਰ੍ਹਾਂ ਸਪੋਰਟਸ ਦੇ ਵਿੱਚ ਵੀ ਨੈਗੇਟਿਵ ਐਂਡ ਪੋਜ਼ਿਟਿਵ ਆਸਪੈਕਟ ਦੋਵੇਂ ਹੁੰਦੇ ਨੇ।
ਹੂੰ। ਹਾਂਜੀ।
ਮੈਂ ਅਗਰ ਪੋਜ਼ਿਟਿਵ ਦੀ ਗੱਲ ਕਰਾਂ ਤੇ ਦੇਖੋ, ਅਸੀਂ ਹੋਮ ਗਰਾਊਂਡ 'ਚ ਖੇਲ ਰਹੇ ਸੀ, ਹੈ ਨਾ?
ਜੀ। ਜੀ।
ਸਾਡੇ ਜੋ ਸਪੋਰਟਰ ਸੀ, ਸਪੈਕਟੇਟਰ ਸੀ, ਉਹ ਸਾਨੂੰ ਫੈਮਿਲੀਅਰ ਮਾਹੌਲ ਪ੍ਰੋਵਾਈਡ ਕਰਦੇ ਸੀ।
ਜੀ।
ਦੂਸਰਾ, ਕਿਤੇ ਨਾ ਕਿਤੇ ਜੋ ਐਨਵਾਇਰਮੈਂਟ ਹੈ, ਪਿਚੇਸ ਨੇ, ਉਹਨਾਂ ਦੇ ਨਾਲ ਸਾਡੇ ਪਲੇਅਰ ਫੈਮਿਲੀਅਰ ਸੀ, ਉਸ ਚੀਜ਼ ਦਾ ਬੈਨੀਫਿਟ ਮਿਲਿਆ।
ਹੂੰ। ਹਾਂਜੀ। ਜੀ।
ਅਗਰ ਨੈਗੇਟਿਵ ਐਸਪੈਕਟ ਗੱਲ ਕਰਾਂ ਤੇ ਕਈ ਵਾਰ ਪਲੇਅਰ ਇਹ ਵੀ ਸੋਚਦੇ ਨੇ, ਅਗਰ ਬੈਸਟ ਪਰਫਾਰਮੈਂਸ ਨਹੀਂ ਆਈ, ਨਹੀਂ ਅੱਛਾ ਖੇਡ ਸਕੇ, ਤੇ ਕਿਆ ਜੋ ਸਾਡੇ ਸਪੈਕਟੇਟਰਸ ਨੇ, ਜੋ ਫਾਲੋਅਰਸ ਨੇ, ਸਾਡੇ ਅਗੇਂਸਟ ਸਾਡੇ ਨੈਗੇਟਿਵ ਕਮੈਂਟਸ ਦੇਣਗੇ।
ਹੂੰ। ਜੀ।
ਉਹ ਅਲੱਗ ਪਾਰਟ ਹੈ ਇੱਕ ਚੀਜ਼ ਦਾ।
ਹਾਂਜੀ।
ਪੋਜ਼ਿਟਿਵ ਤੇ ਨੈਗੇਟਿਵ ਐਸਪੈਕਟ ਦੋਵੇਂ ਹੀ ਨੇ, ਬਟ ਪੋਜ਼ਿਟਿਵ ਇਹ ਰਿਹਾ ਕਿ ਅਸੀਂ ਆਪਣੀ ਹੋਮ ਗਰਾਊਂਡ 'ਚ ਖੇਡ ਰਹੇ ਸੀ, ਜਿਹਦੇ ਕਰਕੇ ਅਸੀਂ ਸਾਡੇ ਸਾਰੇ ਹੀ ਪਲੇਅਰਸ ਨੇ ਆਪਣੀ ਬੈਸਟ ਪਰਫਾਰਮੈਂਸ ਦਿੱਤੀ।
ਹੂੰ। ਹੂੰ। ਜੀ।
ਤੁਸੀਂ ਬੋਲਰਸ ਤੋਂ ਲੈ ਕੇ ਵਿਕਟ ਕੀਪਰਸ ਨੂੰ ਦੇਖ ਲਓ, ਫੀਲਡਿੰਗ ਐਸਪੈਕਟ ਦੇਖ ਲਓ, ਕੈਚਿੰਗ ਐਸਪੈਕਟ ਦੇਖ ਲਓ, ਕਿ ਉਹ ਸਾਰੇ ਕਿਤੇ ਨਾ ਕਿਤੇ ਉਸ ਚੀਜ਼ ਦਾ ਬੈਨੀਫਿਟ ਸਾਨੂੰ ਜ਼ਰੂਰ ਮਿਲਿਆ ਸਰ।
ਜੀ। ਹੂੰ। ਜੀ। ਜੀ।
ਹਾਂਜੀ, ਹੋਮ ਗਰਾਊਂਡ ਨੈਚੁਰਲੀ ਹੈ ਕਿ ਜਦੋਂ ਅਸੀਂ ਆਪਣੇ ਰੂਟੀਨ ਵਾਲੇ ਗਰਾਊਂਡ 'ਚ ਖੇਡਦੇ ਹਾਂ ਤਾਂ ਉਸ ਚੀਜ਼ ਦਾ ਬੈਨੀਫਿਟ ਤੇ ਹੁੰਦਾ ਹੀ ਹੈ ਸਰ।
ਹਾਂਜੀ। ਜੀ।
ਬਹੁਤ ਕਾਮਨ ਹੈ ਸਰ।
ਜੀ, ਇਹਦਾ ਅਸਰ ਪੈਂਦਾ ਹੈ।
ਪੈਂਦਾ ਹੈ ਜੀ, ਬਹੁਤ ਪੋਜ਼ਿਟਿਵ ਐਸਪੈਕਟ ਪੈਂਦਾ ਆ।
ਤੇ ਜੀ, ਭਾਰਤੀ ਟੀਮ ਨੇ ਆਪਣੇ ਅਖੀਰਲੇ ਜਿਹੜੇ ਤਿੰਨ ਮੈਚ ਸੀਗੇ ਉਹ ਨਵੀਂ ਮੁੰਬਈ ਵਿਖੇ ਖੇਡੇ ਤੇ ਉਸ ਮੈਦਾਨ ਉੱਤੇ ਆਉਂਦੀਆਂ ਟੀਮ ਦੀ ਜਿੱਤ ਦੀ ਇੱਕ ਲੈਅ ਬਣ ਗਈ ਜਿਹੜੀ ਫਾਈਨਲ ਤੱਕ ਜਾਰੀ ਰਹੀ।
ਲੈ ਬਣ ਗਈ ਜੀ।
ਤੇ ਇਸ ਦੇ ਨਾਲ ਹੀ ਆਪਾਂ ਇਸ ਗੱਲ ਦਾ ਵੀ ਜ਼ਿਕਰ ਕਰੀਏ, ਆਪਾਂ ਥੋੜ੍ਹਾ ਜਿਹਾ ਇਹਦਾ ਜ਼ਿਕਰ ਕੀਤਾ ਵੀ ਹੈ ਕਿ ਜਦੋਂ ਇਹ ਟੂਰਨਾਮੈਂਟ ਚੱਲ ਰਿਹਾ ਸੀ, ਭਾਰਤੀ ਟੀਮ ਜਿੱਤਣ ਲੱਗੀ, ਅੱਗੇ ਜਾ ਕੇ ਖਿਤਾਬ ਜਿੱਤਿਆ। ਹੁਣ ਜਦੋਂ ਟੀਮ ਨੂੰ ਖਿਤਾਬ ਜਿੱਤਦੇ ਹੋਏ ਛੋਟੀਆਂ-ਛੋਟੀਆਂ ਬੱਚੀਆਂ ਨੇ, ਲੜਕੀਆਂ ਨੇ ਵੇਖਿਆ, ਆਪਾਂ ਇਹ ਵੀ ਵੇਖਿਆ ਕਿ ਦਰਸ਼ਕਾਂ ਦੀ ਬਹੁਤ ਵੱਡੀ ਗਿਣਤੀ ਐਤਕੀ ਇਸ ਵਰਲਡ ਕੱਪ ਦੇ ਨਾਲ ਜੁੜੀ।
ਜੀ ਸਰ,
ਸੋ ਛੋਟੀਆਂ ਬੱਚੀਆਂ ਜਿਨ੍ਹਾਂ ਨੇ ਵੇਖਿਆ, ਤੁਹਾਨੂੰ ਕੀ ਲੱਗਦਾ ਕਿ ਕਿਹੋ ਜਿਹਾ ਅਸਰ ਉਹਨਾਂ 'ਤੇ ਪਿਆ? ਉਹ ਵੀ ਪ੍ਰਭਾਵਿਤ ਹੋਣਗੀਆਂ ਆਉਣ ਵਾਲੇ ਸਮੇਂ ਦੌਰਾਨ, ਉਹਨਾਂ ਨੂੰ ਨਵੇਂ ਆਦਰਸ਼ ਖਿਡਾਰੀ ਮਿਲ ਗਿਆ ਕਿ ਜਿਨ੍ਹਾਂ ਵਰਗਾ ਉਹ ਬਣਨਾ ਚਾਹੁਣਗੀਆਂ?
ਡੈਫੀਨੇਟਲੀ ਸਰ। ਤੁਸੀਂ ਲੜਕਿਆਂ 'ਚ ਦੇਖਿਆ ਹੋਊਗਾ ਕਿ ਲੋਕ ਜੋ ਕ੍ਰਿਕਟਰਸ ਨੇ ਉਹ ਵਿਰਾਟ ਕੋਹਲੀ ਨੂੰ ਫੋਲੋ ਕਰਦੇ ਨੇ, ਸਚਿਨ ਤੇਂਦੁਲਕਰ ਨੂੰ ਫੋਲੋ ਕਰਦੇ ਨੇ।
ਹੂੰ। ਜੀ। ਜੀ।
ਅੱਜ ਜੋ ਲੜਕੀਆਂ ਸਾਡੀਆਂ ਕ੍ਰਿਕਟਰਸ ਨੇ ਕਰਕੇ ਦਿਖਾਇਆ, ਨੈਚੁਰਲੀ ਹੈ ਕਿ ਸਾਡੀਆਂ ਲੜਕੀਆਂ ਦੇ ਜੋ ਨਵੀਆਂ ਕ੍ਰਿਕਟ 'ਚ ਖੇਡ ਰਹੀਆਂ ਨੇ, ਉਹਨਾਂ ਲਈ ਹਰਮਨਪ੍ਰੀਤ ਕੌਰ ਇੱਕ ਮਾਡਲ ਜਾਂ ਇੱਕ ਤਰ੍ਹਾਂ ਦਾ ਉਹਨਾਂ ਲਈ ਜੋ ਪੋਜ਼ਿਟਿਵ ਰੋਲ ਪਲੇ ਕਰੇਗਾ।
ਹੂੰ। ਜੀ। ਹਾਂਜੀ। ਜੀ। ਹੂੰ।
ਅਮਨ ਜੋ ਲੜਕੀ ਦੂਸਰੀ ਹਰਲੀਨ ਹੈ, ਹਰਲੀਨ ਜਾਂ ਸਾਡੀ ਜੋ ਥਰਡ ਪੰਜਾਬੀ ਲੜਕੀ ਸੀ, ਉਹ ਨੈਚੁਰਲੀ ਉਹਨਾਂ ਨੂੰ ਦੇਖ ਕੇ ਬੱਚੇ ਜ਼ਰੂਰ ਫੀਲ ਕਰਨਗੇ ਕਿ ਮੈਂ ਵੀ ਇਹਨਾਂ ਵਰਗਾ ਬਣਨਾ ਆ, ਕਿਉਂਕਿ ਇਹ ਤਿੰਨੋਂ ਬੱਚੇ ਜਾਂ ਦੂਸਰੇ ਜੋ ਸਾਡੇ ਪਲੇਅਰ ਸੀ ਉਹਨਾਂ ਨੂੰ ਵੀ ਅਸੀਂ ਇਹ ਦੇਖ ਸਕਦੇ ਹਾਂ ਕਿ ਕੋਈ ਬਹੁਤ ਰਿਚ ਬੈਕਗਰਾਉਂਡ ਤੋਂ ਨਹੀਂ ਸੀ, ਸਾਰੇ ਮਿਡਲ ਕਲਾਸ ਫੈਮਿਲੀ ਤੋਂ ਸੀ, ਜਿੰਨਾ ਕਰਕੇ ਇੱਕ ਪੋਜ਼ਿਟਿਵ ਮੈਸੇਜ ਇਹ ਜਾਂਦਾ ਹੈ ਕਿ ਜੇ ਇਹ ਬੱਚੇ ਕਰ ਸਕਦੇ ਨੇ ਤੇ ਡੈਫੀਨੇਟਲੀ ਅਸੀਂ ਵੀ ਜ਼ਰੂਰ ਕਰਕੇ ਦਿਖਾਵਾਂਗੇ, ਹੈ ਨਾ।
ਹਾਂਜੀ। ਹਾਂਜੀ। ਜੀ। ਹੂੰ। ਹਾਂਜੀ ਹਾਂਜੀ ਜੀ ਜੀ
ਤੋ ਇਹ ਨੈਚੁਰਲੀ ਹੈ ਕਿ ਜਿੱਥੇ ਬॉयਜ਼ ਸੈਕਸ਼ਨ 'ਚ ਲੜਕਿਆਂ ਦੇ ਵਿੱਚ ਵਿਰਾਟ ਕੋਹਲੀ ਹੈ, ਅੱਜ ਕੱਲ੍ਹ ਸ਼ੁਭਮਨ ਗਿੱਲ ਹੈ, ਅਭਿਸ਼ੇਕ ਸ਼ਰਮਾ ਹੈ, ਬੱਚੇ ਉਹਨੂੰ ਫੋਲੋ ਕਰਦੇ ਨੇ।
ਹੂੰ ਜੀ ਹੂੰ
ਲੜਕੀਆਂ ਦੇ ਵਿੱਚ ਹੁਣ ਜੋ ਲੜਕੀਆਂ ਲਈ ਸਟਾਰਸ ਹੋਣਗੀਆਂ, ਉਹ ਸਾਡੀ ਹਰਮਨ ਹੋਏਗੀ, ਹਰਲੀਨ ਦਿਓਲ ਹੋਏਗੀ, ਹੈ ਨਾ।
ਹਾਂਜੀ ਜੀ
ਤੋ ਇਹ ਇੱਕ ਜ਼ਰੂਰ ਨਵੀਂ ਪਹਿਲ ਹੋਈ ਹੈ ਸਰ, ਲੜਕੀਆਂ ਨੂੰ ਮੋਟੀਵੇਸ਼ਨਲ ਇੱਕ ਫਿਗਰ ਮਿਲ ਗਈ ਹੈ ਕਿ ਜਿਨ੍ਹਾਂ ਨੂੰ ਦੇਖ ਕੇ ਉਹ ਉਹਨਾਂ ਵਰਗਾ ਬਣਨਾ ਚਾਹਣਗੇ ਜੀ।
ਹੂੰ ਜੀ ਜੀ।
ਹਾਂਜੀ।
ਸੋ ਬੱਚੇ ਬੱਚੀਆਂ ਨੂੰ ਨਵੇਂ ਆਦਰਸ਼ ਮਿਲੇ ਨੇ ਜਿਨ੍ਹਾਂ ਵੱਲ ਵੇਖ ਕੇ ਉਹ ਅੱਗੇ ਵਧਣਾ ਚਾਹੁਣਗੇ। ਤੇ ਇਹਦੇ ਨਾਲ ਇੱਕ ਜ਼ਰੂਰੀ ਪਹਿਲੂ ਇਹ ਹੈ ਕਿ ਬਹੁਤ ਚਰਚਾ ਹੁੰਦੀ ਹੈ ਕਿ ਕ੍ਰਿਕਟ ਦੇ ਵਿੱਚ ਪੈਸਾ ਬਹੁਤ ਆ, ਬਹੁਤ ਇਨਾਮੀ ਰਕਮ ਵੱਡੀ ਹੁੰਦੀ ਹੈ, ਇਹਦੇ ਵਿੱਚ ਖੁੱਲ੍ਹ ਕੇ ਪੈਸੇ ਦਾ ਮੀਂਹ ਵਰਦਾ।
ਜੀ ਸਰ।
ਆਪਾਂ ਵੇਖਦੇ ਨੇ ਪੁਰਸ਼ਾਂ ਦੀ ਕ੍ਰਿਕਟ ਵਿੱਚ ਤਾਂ ਇਹ ਚੀਜ਼ ਆਮ ਆ, ਪਰ ਹੁਣ ਔਰਤਾਂ ਦੀ ਕ੍ਰਿਕਟ ਨੂੰ ਵੀ ਇਸ ਬਰਾਬਰ ਲਿਆਂਦਾ ਜਾ ਰਿਹਾ, ਹੌਲੀ ਹੌਲੀ ਕਵਾਇਦ ਹੋ ਰਹੀ ਹੈ।
ਜੀ ਜੀ।
ਐਤਕੀ ਇਨਾਮੀ ਰਕਮ ਵਧੀ ਹੈ ਔਰਤਾਂ ਦੇ ਕ੍ਰਿਕਟ ਵਿਸ਼ਵ ਕੱਪ ਵਿੱਚ। ਇਸ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ ਕਿ ਆਉਣ ਵਾਲੇ ਸਮੇਂ ਦੌਰਾਨ ਉਹ ਸਮਾਂ ਆ ਰਿਹਾ ਕਿ ਜਦੋਂ ਪੁਰਸ਼ਾਂ ਤੇ ਔਰਤਾਂ ਦੀ ਕ੍ਰਿਕਟ ਬਰਾਬਰ ਹੋਵੇਗੀ ਇਸ ਮਾਮਲੇ 'ਚ?
ਦੇਖੋ ਸਰ, ਨੈਚੁਰਲੀ ਪੁਰਾਣੇ ਟਾਈਮ 'ਚ ਇਹ ਡਿਫਰੈਂਸ ਸੀ, ਸਪਾਂਸਰਸ ਘੱਟ ਸੀ, ਗਵਰਨਮੈਂਟ ਵੱਲੋਂ ਜੋ ਇਨਸੈਂਟਿਵ ਮਿਲਦੇ ਸੀ, ਅਵਾਰਡਸ ਮਿਲਦੇ ਸੀ, ਰਿਵਾਰਡਸ ਮਿਲਦੇ ਸੀ, ਉਹ ਘੱਟ ਸੀ।
ਹੂੰ ਜੀ ਜੀ ਹੂੰ
ਬਟ ਤੁਸੀਂ ਦੇਖਿਆ ਹੋਊਗਾ ਰੀਸੈਂਟਲੀ BCCI ਨੇ 50 ਕਰੋੜ ਤੋਂ ਉੱਤੇ ਦੀ ਰਕਮ ਅਨਾਉਂਸ ਕੀਤੀ ਹੈ ਵਿਨਰ ਟੀਮ ਲਈ, ICC ਨੇ ਅਨਾਉਂਸ ਕੀਤੀ ਹੈ।
ਜੀ ਹਾਂਜੀ ਹੂੰ ਜੀ
ਈਵਨ ਜੋ ਬੱਚੇ ਜਿਨ੍ਹਾਂ ਸਟੇਟਸ ਨੂੰ ਰਿਪਰੈਜ਼ੈਂਟ ਕਰ ਰਹੇ ਸੀ, ਉਹਨਾਂ ਸਟੇਟਸ ਨੇ ਵੀ ਉਹਨਾਂ ਲਈ ਰਿਵਾਰਡਸ ਦੇ ਅਮਾਉਂਟ ਦਿੱਤੀ ਹੈ, ਜਿਹੜੀ ਕਿ ਕ੍ਰਿਕਟ ਨੂੰ ਐਜ਼ ਵੈਲ ਐਜ਼ ਜਿਹੜੇ ਬੱਚੇ ਖੇਡ ਰਹੇ ਨੇ ਉਹਨਾਂ ਨੂੰ ਇੱਕ ਮੋਟੀਵੇਸ਼ਨਲ ਫੈਕਟਰ ਮਿਲੇਗਾ ਜੀ।
ਹਾਂਜੀ ਜੀ ਹੂੰ
ਜੋ ਬੱਚੇ ਖੇਡਦੇ ਨੇ, ਪੋਜੀਸ਼ਨਸ ਲੈ ਕੇ ਆਉਂਦੇ ਨੇ, ਗਵਰਨਮੈਂਟ ਸਪੋਰਟ ਕਰ ਰਹੀ ਹੈ, ਫੈਡਰੇਸ਼ਨ ਸਪੋਰਟ ਕਰ ਰਹੀ ਹੈ, ਐਂਡ ਜੋ ਤੁਹਾਡੀ BCCI ਹੈ ਉਹ ਵੀ ਇਕੁਅਲ ਦਰਜੇ ਤੇ ਲੜਕਿਆਂ ਨੂੰ ਤੇ ਲੜਕੀਆਂ ਨੂੰ ਲੈ ਕੇ ਆ ਚੁੱਕੇ ਨੇ।
ਜੀ ਹੂੰ ਜੀ ਜੀ
ਅਮਾਉਂਟ ਤੋਂ ਦਿਖ ਰਿਹਾ ਆ ਕਿ ਸਾਡੇ ਬੱਚਿਆਂ ਨੂੰ ਚੰਗੀ ਉਹਨਾਂ ਦੀ ਮਿਹਨਤ ਦਾ ਜੋ ਫਲ ਮਿਲਿਆ ਹੈ, ਨਾਮ ਤੇ ਫੇਮ ਮਿਲਿਆ ਹੀ ਹੈ, ਉਹਦੇ ਨਾਲ ਨਾਲ ਉਹਨਾਂ ਨੂੰ ਫਾਈਨੈਂਸ਼ੀਅਲ ਬੈਨੀਫਿਟਸ ਵੀ ਚੰਗੇ ਮਿਲ ਰਹੇ ਨੇ ਸਰ।
ਹਾਂਜੀ ਹੂੰ ਜੀ ਜੀ।
ਹਾਂਜੀ,
ਸੋ ਆਰਥਿਕ ਪਹਿਲੂ ਜਿਹੜੇ ਨੇ ਉਹ ਵੀ ਲਗਾਤਾਰ ਬਿਹਤਰੀ ਵੱਲ ਵੱਧ ਰਹੇ ਨੇ।
ਇੰਪਰੂਵ ਹੋਣੇ ਨੇ, ਕਿਉਂਕਿ ਐਜ਼ ਏ ਪਲੇਅਰ ਮੈਂ ਸੋਚਦਾ ਕਿ ਇੱਕ ਪਲੇਅਰ ਦੀ ਪ੍ਰੈਪਰੇਸ਼ਨ ਦੇ ਲਈ ਉਹਦੇ ਡਾਈਟ ਤੋਂ ਲੈ ਕੇ, ਉਹਦਾ ਟ੍ਰੇਨਿੰਗ ਸ਼ਡਿਊਲ ਤੋਂ ਲੈ ਕੇ, ਉਹਦੇ ਇਕਵਿਪਮੈਂਟਸ ਤੋਂ ਲੈ ਕੇ, ਕੋਚਿੰਗ ਤੋਂ ਲੈ ਕੇ and as well as sports ਤੇ ਟੂਰਨਾਮੈਂਟ 'ਚ ਪਾਰਟੀਸਪੇਟ ਕਰਨ ਤੱਕ ਉਸ ਪਲੇਅਰ ਨੂੰ ਫਾਈਨੈਂਸ਼ਲੀ ਪ੍ਰੋਬਲਮ ਆਉਂਦੀ ਹੈ।
ਜੀ ਹੂੰ ਜੀ ਹੂੰ ਜੀ ਹੂੰ ਅੱਛਾ।
ਕਈ ਵਾਰ ਮਿਡਲ ਕਲਾਸ ਫੈਮਲੀਜ਼ ਦੇ ਬੱਚੇ ਨਹੀਂ ਸਪੋਰਟ ਕਰ ਪਾਉਂਦੇ, ਨਹੀਂ ਅਫੋਰਡ ਕਰ ਪਾਉਂਦੇ।
ਜੀ ਜੀ।
ਅਗਰ ਇਸ ਤਰ੍ਹਾਂ ਦਾ ਟ੍ਰੈਂਡ ਸਟਾਰਟ ਹੁੰਦਾ ਆ, ਅਗਰ ਗਵਰਨਮੈਂਟ ਗਰਾਸ ਰੂਟ 'ਤੇ ਹੀ ਬੱਚਿਆਂ ਨੂੰ, ਜਿੱਦਾਂ ਤੁਸੀਂ ਦੇਖਿਆ ਹੋਊਗਾ ਰੀਸੈਂਟਲੀ ਪੰਜਾਬ ਗਵਰਨਮੈਂਟ ਨੇ ਸਪੋਰਟਸ ਪਾਲਿਸੀ ਦੇ ਵਿੱਚ ਨਰਸਰੀਜ਼ ਅਨਾਉਂਸ ਕੀਤੀਆਂ ਸੀ, ਜਿਹਦੇ ਨਾਲ ਮੈਨੂੰ ਲੱਗਦਾ ਹੈ ਕਿ ਜੋ ਸਾਡੇ ਪਿੰਡਾਂ ਦੇ ਬੱਚੇ ਨੇ, ਜਿਹੜੇ ਐਕਚੁਅਲ 'ਚ ਸਪੋਰਟਸ ਨੂੰ ਕੰਟਰੀਬਿਊਟ ਕਰ ਰਹੇ ਨੇ, ਉਹਨਾਂ ਦੀ ਸਪੋਰਟਸ ਨੂੰ, ਉਹਨਾਂ ਦੇ ਟੈਲੈਂਟ ਨੂੰ ਐਕਸਪਲੋਰ ਕਰਨ ਦੇ ਵਿੱਚ ਵੀ ਗਵਰਨਮੈਂਟ ਅੱਛਾ ਰੋਲ ਪਲੇ ਕਰ ਪਾਏਗੀ।
ਹੂੰ ਹੂੰ ਹਾਂਜੀ। ਹੂੰ ਹੂੰ ਜੀ।
ਜਿਹਦੇ ਨਾਲ ਕੀ ਹੋਏਗਾ ਕਿ ਜੋ ਸਾਡਾ ਟੈਲੈਂਟ ਹੈ, ਜੋ ਸਾਡਾ ਐਕਚੁਅਲ ਟੈਲੈਂਟ ਹੈ, ਉਹ ਘਰਾਂ 'ਚ ਨਹੀਂ ਰਹਿ ਜਾਏਗਾ।
ਹੂੰ ਜੀ।
ਅਗਰ ਕਿਸੇ ਬੈਰੀਅਰਸ ਕਰਕੇ, ਕਿਸੇ ਕਮੀਆਂ ਕਰਕੇ ਬੱਚਾ ਨਹੀਂ ਆ ਪਾ ਰਿਹਾ, ਤੇ ਨੈਚੁਰਲੀ ਹੈ ਗਵਰਨਮੈਂਟ ਵੀ ਹੈ, ਫੈਡਰੇਸ਼ਨਸ ਵੀ ਨੇ, ਐਸੋਸੀਏਸ਼ਨਸ ਵੀ ਨੇ, ਉਹ ਇਸ ਤਰ੍ਹਾਂ ਦੀ ਜਦੋਂ ਅਵਾਰਡਸ ਦੇਣਗੇ, ਰਿਵਾਰਡਸ ਦੇਣਗੇ, ਬੱਚੇ ਆਪਣੇ ਆਪ ਮੋਟੀਵੇਟ ਹੋ ਕੇ ਖੇਡਣਗੇ ਜੀ।
ਹੂੰ ਜੀ। ਜੀ।
ਜੀ ਸਰ।
ਤੇ ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ ਪੰਜਾਬ ਦੀਆਂ ਖਿਡਾਰਨਾਂ ਦਾ, ਹੁਣ ਆਪਾਂ ਤਫਸੀਲ ਵਿੱਚ ਇਹਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਦੀਆਂ ਖਿਡਾਰਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਸ ਜਿੱਤ ਵਿੱਚ।
ਜੀ, ਰਾਈਟ।
ਟੀਮ ਦੀ ਕਪਤਾਨੀ ਮੋਗੇ ਦੀ ਹਰਮਨਪ੍ਰੀਤ ਕੌਰ ਦੇ ਕੋਲ ਹੈ।
ਹਰਮਨਪ੍ਰੀਤ ਕੌਰ
ਇਸੇ ਤਰ੍ਹਾਂ ਅਮਨਜੋਤ ਕੌਰ ਆਲਰਾਊਂਡਰ ਤੇ ਹਰਲੀਨ ਦਿਓਲ, ਇਹ ਤਿੰਨ ਖਿਡਾਰਨਾਂ ਪੰਜਾਬ ਦੇ ਨਾਲ ਤਾਲੁਕ ਰੱਖਦੀਆਂ ਨੇ।
ਜੀ,
ਹਾਲਾਂਕਿ ਹਰਲੀਨ ਦਿਓਲ ਰਣਜੀ ਟਰਾਫੀ ਹਿਮਾਚਲ ਵੱਲੋਂ ਖੇਡਦੀ ਹੈ।
ਹਿਮਾਚਲ ਤੋਂ ਖੇਡਦੇ ਨੇ। ਹਾਂਜੀ
ਸੋ ਪੰਜਾਬ ਦੀਆਂ ਇਹਨਾਂ ਖਿਡਾਰਨਾਂ ਦਾ ਅੱਗੇ ਆਉਣਾ, ਤੁਸੀਂ ਕੀ ਮੰਨਦੇ ਹੋ ਕਿ ਪੰਜਾਬ ਵਿੱਚ ਵੀ ਲੜਕੀਆਂ ਨੂੰ ਕ੍ਰਿਕਟ ਖੇਡਣ ਲਈ ਹੋਰ ਮੌਕੇ ਹੁਣ ਮਿਲਣਗੇ ਆਉਣ ਵਾਲੇ ਸਮੇਂ ਦੌਰਾਨ?
ਸਰ, ਡੈਫੀਨੇਟਲੀ। ਇਹਨੂੰ ਅਸੀਂ ਅਗਰ ਡਿਸਟ੍ਰਿਕਟ ਵਾਈਜ਼ ਵੀ ਦੇਖਿਆ ਜਾਵੇ, ਉਸ ਡਿਸਟ੍ਰਿਕਟ 'ਚ ਇੱਕ ਅਲੱਗ ਤਰ੍ਹਾਂ ਦੀ ਵੇਵਸ, ਇੱਕ ਅਲੱਗ ਤਰ੍ਹਾਂ ਦੀ ਮੁਹਿੰਮ ਸਟਾਰਟ ਹੋ ਜਾਏਗੀ।
ਹਾਂਜੀ। ਹੂੰ ਅੱਛਾ ਜੀ।
ਹਰ ਘਰ 'ਚ ਲੜਕੀ ਸੋਚੇਗੀ ਕਿ ਮੈਂ ਹਰਮਨ ਵਰਗਾ ਬਣਨਾ ਜੀ, ਮੈਂ ਹਰਲੀਨ ਵਰਗਾ ਬਣਨਾ ਹੈ ਜੀ।
ਹੂੰ ਜੀ
ਕਾਰਨ ਹੈ ਕਿ ਜਿਸ ਏਰੀਏ 'ਚ ਜਦੋਂ ਬੱਚਾ ਟੈਲੈਂਟ ਨਿਕਲਿਆ ਹੋਵੇ, ਉਸ ਏਰੀਏ 'ਚ ਡੈਫੀਨੇਟਲੀ ਇਫੈਕਟ ਪੈਂਦਾ ਹੀ ਪੈਂਦਾ ਸਰ, ਪੋਜ਼ੀਟਿਵ ਇਫੈਕਟ ਪੈਂਦਾ।
ਜੀ ਜੀ
ਪੇਰੈਂਟਸ ਦੀ ਜਿਹੜੀ ਥਿੰਕਿੰਗ ਹੈ ਸਪੋਰਟਸ 'ਚ ਪਾਰਟੀਸਪੇਸ਼ਨ ਸਪੈਸ਼ਲੀ ਲੜਕੀਆਂ ਦੇ ਲਈ, ਕਿ ਜੀ ਕਈ ਵਾਰ ਕਿਹਾ ਜਾਂਦਾ ਜੀ ਬੱਚੇ ਪੜ੍ਹਾਈ ਡਿਸਟਰਬ ਹੋਏਗੀ ਲੜਕੀਆਂ ਦੀ ਜੀ, ਜਾਂ ਖਿਡਾ ਕੇ ਕੀ ਕਰਨਾ ਹੈ ਜੀ।
ਜੀ। ਹੂੰ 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 ਜੀ
ਪਹਿਲੋਂ ਤਾਂ ਪੜ੍ਹਾਉਂਦੇ ਵੀ ਨਹੀਂ ਸੀ ਹੁੰਦੇ, ਹੁਣ ਪੜ੍ਹਾਉਣਾ ਸ਼ੁਰੂ ਕੀਤਾ ਅਤੇ ਖਿਡਾਉਣ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਬੈਰੀਅਰ ਕ੍ਰੀਏਟ ਹੋ ਜਾਂਦਾ ਜੀ।
ਜੀ।
ਬੱਚਾ ਲੇਟ ਨਾਈਟ ਵਾਪਸ ਆਉਂਦਾ ਹੈ ਜਾਂ ਈਵਨਿੰਗ 'ਚ ਲੇਟ ਹੋ ਜਾਂਦਾ ਹੈ ਪ੍ਰੈਕਟਿਸ ਦੌਰਾਨ, ਮੈਚਿਸ ਦੌਰਾਨ।
ਹੂੰ
ਪੇਰੈਂਟਸ ਦਾ ਇਸ ਔਰੇ 'ਚੋਂ ਡੈਫੀਨੇਟਲੀ ਬੱਚੇ ਬਾਹਰ ਆਉਣਗੇ ਪੇਰੈਂਟਸ, ਜਿੰਨਾ ਕਰਕੇ ਮੈਨੂੰ ਲੱਗਦਾ ਕਿ ਇਹਨਾਂ ਤਿੰਨਾਂ ਲੜਕੀਆਂ ਦੇ ਕਰਕੇ ਸਪੈਸ਼ਲੀ ਸਾਡੇ ਪੰਜਾਬ ਦੇ ਵਿੱਚ ਕ੍ਰਿਕਟ ਦਾ ਜੋ ਪੱਧਰ ਹੈ, ਜੋ ਲੈਵਲ ਹੈ, ਹੋਰ ਇੰਪਰੂਵ ਹੋਏਗਾ।
ਜੀ। ਹੂੰ ਹਾਂਜੀ। ਜੀ ਜੀ
ਉਹਦਾ ਇਹਨਾਂ ਜੇ ਉਹ ਹੁੰਦਾ ਆ ਤੇ ਆਉਣ ਵਾਲੇ ਟਾਈਮ 'ਚ ਕ੍ਰੈਡਿਟ ਇਹਨਾਂ ਤਿੰਨਾਂ ਲੜਕੀਆਂ ਨੂੰ ਜਾਏਗਾ ਜੀ, ਤੇ ਇਹਨਾਂ ਦੇ ਕੋਚਿਸ ਨੂੰ ਜਾਏਗਾ ਜਿਨ੍ਹਾਂ ਨੇ ਮਿਹਨਤ ਕਰਾਈ ਹੈ ਜੀ।
ਜੀ ਜੀ ਬਿਲਕੁਲ ਜੀ।
ਜੀ ਸਰ।
ਸੋ ਨਵੇਂ ਰਾਹ ਖੁੱਲ੍ਹਣ ਦੀ ਪੂਰੀ ਪੂਰੀ ਸੰਭਾਵਨਾ ਹੈ।
ਜੀ ਸਰ।
ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਖਿਡਾਰਨਾਂ ਨੂੰ ਜਿੱਤਦੇ ਹੋਏ ਤੁਹਾਨੂੰ ਸਾਰਿਆਂ ਨੇ ਵੇਖਿਆ, ਪਰ ਉਸ ਜਿੱਤ ਦੇ ਪਿੱਛੇ ਬਹੁਤ ਮਿਹਨਤ ਦਾ ਵੀ ਇੱਕ ਸਿਲਸਿਲਾ ਹੁੰਦਾ ਹੈ, ਸੰਘਰਸ਼ ਵੀ ਹੁੰਦਾ ਹੈ, ਬਹੁਤ ਸਾਰੀਆਂ ਚੀਜ਼ਾਂ ਜ਼ਿੰਦਗੀ ਦੀਆਂ ਛੱਡਣੀਆਂ ਪੈਂਦੀਆਂ ਤਾਂ ਜਾ ਕੇ ਪ੍ਰਾਪਤੀ ਹੁੰਦੀ ਹੈ।
ਛੱਡਣੀਆਂ ਪੈਂਦੀਆਂ।
ਸੋ ਲੜਕੀਆਂ ਜਦੋਂ ਖੇਡਦੀਆਂ ਆ ਇਸ ਗੱਲ ਦਾ ਆਪਾਂ ਜ਼ਿਕਰ ਕਰਾਂਗੇ ਕਿਉਂਕਿ ਤੁਸੀਂ ਲੜਕੀਆਂ ਦੇ ਕਾਲਜ ਵਿੱਚ ਸਰੀਰਕ ਸਿੱਖਿਆ ਵਿਭਾਗ ਦੇ ਮੁਖੀ ਵਜੋਂ ਸੇਵਾਵਾਂ ਨਿਭਾ ਰਹੇ ਹੋ।
ਕਾਲਜ 'ਚ। ਜੀ ਸਰ।
ਸੋ ਲੜਕੀਆਂ ਜਦੋਂ ਖੇਡਦੀਆਂ ਆ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਸਫਲਤਾ ਤੋਂ ਪਹਿਲਾਂ ਉਹਨਾਂ ਨੂੰ ਵੇਖਣੀਆਂ ਪੈਂਦੀਆਂ ਨੇ, ਜਿਹਨਾਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਬਾਰੇ ਜ਼ਰੂਰ ਦੱਸੋ।
ਸਰ, ਬੜਾ ਹੀ ਇੰਪੋਰਟੈਂਟ ਤੇ ਬੜਾ ਹੀ ਇੰਟਰਸਟਿਡ ਕੁਐਸਚਨ ਹੈ ਜੀ, ਕਿਉਂਕਿ ਇਹ ਪ੍ਰੋਬਲਮਸ ਅਸੀਂ ਮੋਸਟਲੀ ਫੇਸ ਕਰਦੇ ਹਾਂ।
ਜੀ ਜੀ। ਹੂੰ।
ਅਸੀਂ ਜਦੋਂ ਕਾਲਜ 'ਚ ਬੱਚਿਆਂ ਲਈ ਟੀਮ ਦੀ ਸਿਲੈਕਸ਼ਨਸ ਲਈ ਟਰਾਇਲਸ ਕੰਡਕਟ ਕਰਵਾਉਂਦੇ ਹਾਂ, ਕਈ ਵਾਰ ਚੰਗਾ ਟੈਲੈਂਟ ਕੋਚਿਸ ਨੂੰ ਪਤਾ ਹੁੰਦਾ ਹੈ, ਆਇਡੈਂਟੀਫਾਈ ਕੀਤਾ ਹੁੰਦਾ, ਬਟ ਪੇਰੈਂਟਸ ਭੇਜਦੇ ਨਹੀਂ ਹੈ ਜੀ, ਦੂਰ ਨਹੀਂ ਭੇਜਣਾ ਜੀ, ਬੱਚੇ ਨੂੰ ਘਰ ਤੋਂ ਬਾਹਰ ਨਹੀਂ ਭੇਜਣਾ।
ਹਾਂਜੀ। ਹੂੰ। ਜੀ।
ਤੇ ਕਈ ਵਾਰ ਉਸ ਬੱਚਾ ਉਸ ਜਗ੍ਹਾ ਤੇ ਰਹਿ ਰਿਹਾ ਹੁੰਦਾ ਹੈ ਕਿ ਉਹਨੂੰ ਉਸ ਤਰ੍ਹਾਂ ਦੀ ਜੋ ਫੈਸਿਲਿਟੀਜ਼ ਨੇ, ਜੋ ਉਸ ਤਰ੍ਹਾਂ ਦੀ ਜੋ ਸਕਿੱਲਸ ਨੇ ਜਾਂ ਕੋਚਿੰਗ ਹੈ, ਉਹ ਨਹੀਂ ਪ੍ਰੋਵਾਈਡ ਹੋ ਪਾਉਂਦੀ।
ਹੂੰ। ਹੂੰ। ਜੀ।
ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਾਰ ਸਾਡੇ ਜੋ ਟੈਲੈਂਟਡ ਪਲੇਅਰ ਨੇ, ਜਸਟ because of ਦਿਸ, ਇਸ ਬੈਰੀਅਰ ਦੇ ਕਰਕੇ ਕਿ ਜੀ ਪੇਰੈਂਟਸ ਕਹਿੰਦੇ ਆ ਜੀ ਸ਼ਹਿਰ ਨਹੀਂ ਭੇਜਣਾ ਜੀ ਬੱਚਾ, ਘਰ ਤੋਂ ਬਾਹਰ ਨਹੀਂ ਭੇਜਣਾ।
ਹਾਂਜੀ। ਜੀ। ਹੂੰ।
ਸਾਡੇ ਨਾਲ ਕਈ ਵਾਰ ਸਾਨੂੰ ਇਸ ਤਰ੍ਹਾਂ ਦੇ ਬੱਚੇ ਦੇਖਣੇ ਪੈਂਦੇ ਨੇ ਕਿ ਬੱਚਾ ਇੰਟਰਸਟਿਡ ਹੈ ਪੜ੍ਹਨ ਲਈ, ਖੇਡਣ ਲਈ, ਬਟ ਪੇਰੈਂਟਸ ਕਹਿੰਦੇ ਨਹੀਂ ਜੀ ਬਸ ਹੋ ਗਈ ਜੀ, ਕੋਈ ਗੱਲ ਨਹੀਂ ਜੀ, ਬੱਚਾ ਗ੍ਰੈਜੂਏਟ ਹੋ ਗਿਆ ਆ, ਬੱਚੇ ਨੇ ਖੇਡ ਲਿਆ ਆ, ਉਸ ਤੋਂ ਅੱਗੇ ਜਾਂ ਪਾਰਟੀਸਪੇਸ਼ਨ ਲਈ ਜਾਂ ਪੜ੍ਹਨ ਲਈ ਨਹੀਂ ਭੇਜਦੇ ਜੀ।
ਜੀ। ਜੀ। ਹੂੰ।
ਇਹ ਬੜੀ ਇੱਕ I think common problem ਹੈ। ਬਟ ਅਗਰ ਇਹ ਪੇਰੈਂਟਸ ਸੁਣ ਰਹੇ ਨੇ ਤੇ ਮੈਂ ਉਹਨਾਂ ਨੂੰ ਜ਼ਰੂਰ ਇੱਕ ਰਿਕੁਐਸਟ ਕਰੂੰਗਾ ਕਿ ਇਹ ਵੀ ਬੱਚੇ ਤੁਹਾਡੇ ਬੱਚਿਆਂ ਵਰਗੇ ਹੀ ਨੇ, ਜਿਨ੍ਹਾਂ ਦੇ ਪੇਰੈਂਟਸ ਨੇ ਉਹਨਾਂ ਬੱਚਿਆਂ ਦਾ ਸਾਥ ਦਿੱਤਾ, ਉਹਨਾਂ ਦੇ ਨਾਲ ਬੱਚਿਆਂ ਦੇ ਨਾਲ ਨਾਲ ਖੁਦ ਤਪੱਸਿਆ ਕੀਤੀ, ਕਿਉਂਕਿ ਲੜਕੀਆਂ ਨੂੰ ਗਰਾਊਂਡ 'ਚ ਲੈ ਕੇ ਜਾਣਾ, ਲੈ ਕੇ ਆਉਣਾ, ਇੱਕ ਮਦਰ ਲਈ, ਇੱਕ ਫਾਦਰ ਲਈ ਇਹ ਬਹੁਤ ਹੀ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਹੈ, ਤੇ ਜਿਸ ਕਰਕੇ ਬੱਚੇ ਸਕਸੈਸਫੁਲ ਹੋ ਪਾਏ ਨੇ ਜੀ।
ਹੂੰ। ਜੀ। ਹੂੰ। ਹਾਂਜੀ। ਹੂੰ। ਹਾਂਜੀ।
ਜੀ ਸਰ।
ਜੀ, ਸੋ ਸਮਾਜਿਕ ਮਾਹੌਲ ਜਿਹੜਾ ਆ ਉਹ ਇੱਕ ਕਾਰਨ ਬਣਦਾ ਹੈ ਕਿ ਇੱਕ ਧਾਰਨਾ ਜਿਹੀ ਬਣ ਜਾਂਦੀ ਕਿ ਲੜਕੀਆਂ ਨੂੰ ਖਿਡਾ ਕੇ ਕੀ ਕਰਨਾ, ਕਿਉਂਕਿ ਸਾਡੀ ਜੋ ਔਰਤਾਂ ਦੀ ਕ੍ਰਿਕਟ ਟੀਮ ਜਿੱਤੀ ਹੈ ਉਹਦੇ ਵਿੱਚ ਵੀ ਕਈ ਖਿਡਾਰਨਾਂ ਅਜਿਹੀਆਂ ਸੀ ਜਿਨ੍ਹਾਂ ਨੂੰ ਇੱਕ ਸਮੇਂ ਅਜਿਹਾ ਕਿਹਾ ਗਿਆ ਸੀ, ਉਹਨਾਂ ਦੇ ਮਾਤਾ ਪਿਤਾ ਨੂੰ ਲੋਕੀ ਕਹਿੰਦੇ ਸੀ ਕਿ ਖਿਡਾ ਕੇ ਤੁਸੀਂ ਕੀ ਕਰਨਾ ਹੈ, ਪਰ ਫਿਰ ਵੀ ਉਹ ਅੱਗੇ ਵਧੀਆਂ ਨੇ, ਉਹਨਾਂ ਨੇ ਪ੍ਰਾਪਤੀ ਕੀਤੀ ਹੈ ਤੇ ਹੋਰਨਾਂ ਲਈ ਹੁਣ ਉਹ ਮਿਸਾਲ ਬਣ ਗਈਆਂ ਨੇ ਕਿ ਲੜਕੀਆਂ ਨੂੰ ਤੁਸੀਂ ਅੱਗੇ ਵਧਣ ਦਿਓ, ਖੇਡਣ ਦਿਓ, ਕੀ ਪਤਾ ਉਹ ਤੁਹਾਡੇ ਦੇਸ਼ ਦਾ ਨਾਂ ਦੁਨੀਆ ਪੱਧਰ ਉੱਤੇ ਰੌਸ਼ਨ ਕਰ ਦੇਣ, ਜਿਵੇਂ ਕਿ ਸਾਡੀ ਟੀਮ ਨੇ ਕੀਤਾ ਹੈ।
ਕੀ ਕਰਨਾ ਹੈ, ਰੋਕਦੇ ਸੀ, ਕੀ ਕਰੋਗੇ ਜੀ, ਕੀਤਾ ਹੈ ਜੀ।
ਤੇ ਇਸ ਤੋਂ ਅੱਗੇ ਆਪਾਂ ਗੱਲ ਕਰੀਏ ਕਿ ਲੜਕੀਆਂ ਜਦੋਂ ਖੇਡਣ ਆਉਂਦੀਆਂ ਨੇ, ਉਹਨਾਂ ਲਈ ਜੋ ਵੱਖ-ਵੱਖ ਤਰ੍ਹਾਂ ਦੇ ਟਰਾਇਲ ਕਰਵਾਏ ਜਾਂਦੇ ਨੇ, ਉਹ ਕਿੱਦਾਂ ਦੀ ਪ੍ਰਕਿਰਿਆ ਹੁੰਦੀ ਹੈ ਤੇ ਉਹਦੇ ਵਿੱਚ ਕਿੰਨਾ ਕੁ ਸਮਾਂ ਲੱਗਦਾ ਹੈ?
ਜੀ ਸਰ। ਸਰ, ਜਿੱਦਾਂ ਤੁਸੀਂ ਦੱਸਿਆ ਕਿ ਜਾਂ ਕੁਐਸਚਨ ਜੋ ਕੀਤਾ ਹੈ ਕਿ ਕਿਸ ਤਰ੍ਹਾਂ ਸਿਲੈਕਸ਼ਨ ਪ੍ਰੋਸੈਸ ਕੀ ਹੈ, ਉਹਦੇ ਵਿੱਚ ਅਸੀਂ ਬੱਚਿਆਂ ਦੀ ਜੋ ਟਰਾਇਲਸ ਕਰਵਾਉਂਦੇ ਆ, ਉਹਦੇ ਵਿੱਚ ਅਸੀਂ ਫਿਜ਼ੀਕਲ ਜੋ ਫਿਟਨੈਸ ਹੈ ਉਹ ਚੈੱਕ ਕੀਤੀ ਜਾਂਦੀ ਹੈ with the help of some test ਕਰਾਏ ਜਾਂਦੇ ਨੇ, ਸਪੀਡ ਹੈ, ਸਟਰੈਂਥ ਹੈ, ਜੰਪ ਹੈ, ਤੇ ਉਹਨਾਂ ਦੀ ਜਿਹੜੀ ਬੇਸਿਕ ਐਬਿਲਿਟੀਜ਼ ਹੈ ਉਹ ਚੈੱਕ ਕੀਤੀਆਂ ਜਾਂਦੀਆਂ ਨੇ।
ਹਾਂਜੀ। ਹਾਂਜੀ। ਜੀ ਜੀ। ਅੱਛਾ ਜੀ। ਜੀ। ਹੂੰ।
ਉਸ ਤੋਂ ਬਾਅਦ ਸਕਿੱਲ ਬੇਸਡ ਜਿਹੜੇ ਟਰਾਇਲਸ ਨੇ, ਬੱਚਾ ਜਿਸ ਗੇਮ ਦਾ ਹੈ ਉਸ ਗੇਮ ਦੇ ਬੇਸਿਕ ਸਕਿੱਲਸ, ਬੇਸਿਕ ਜੋ ਬੱਚੇ ਦੇ ਫੰਡਾਮੈਂਟਲਸ ਨੇ।
ਜੀ।
ਤੀਸਰਾ ਐਸਪੈਕਟ ਹੈ ਬੱਚੇ ਦਾ ਲੈਵਲ ਆਫ ਪਾਰਟੀਸਪੇਸ਼ਨ, ਬੱਚਾ ਕਿਸ ਲੈਵਲ ਤੇ ਖੇਡ ਕੇ ਆਇਆ ਹੋਇਆ, ਕਿਆ ਬੱਚਾ ਡਿਸਟ੍ਰਿਕਟ ਲੈਵਲ ਦਾ ਹੈ, ਸਟੇਟ ਲੈਵਲ ਦਾ ਹੈ, ਜਾਂ ਕੋਈ ਇੰਟਰ ਯੂਨੀਵਰਸਿਟੀ ਲੈਵਲ ਦਾ ਹੈ, ਜਾਂ ਆਲ ਇੰਡੀਆ ਜਾਂ ਇੰਟਰਨੈਸ਼ਨਲ ਲੈਵਲ ਦਾ ਹੈ।
ਹੂੰ। ਜੀ। ਜੀ।
ਤੇ ਜੋ ਸਾਡੇ ਕਾਲਜ 'ਚ ਹੈ ਜੀ, ਸਾਡੇ ਕੋਲ ਮੋਰ ਦੈਨ ਹੰਡਰਡਸ ਪਲੇਅਰਸ ਨੇ, ਡਿਫਰੈਂਟ ਗੇਮਸ 'ਤੇ ਨੇ, ਤੇ ਅਸੀਂ ਉਹਨਾਂ ਨੂੰ ਵਿਦ ਇਸੇ ਪ੍ਰੋਸੈਸ ਦੇ ਵਿੱਚ ਸਿਲੈਕਟ ਕਰਦੇ ਹਾਂ।
ਹੂੰ। ਜੀ।
ਐਂਡ ਮੈਂ thanks ਕਰੂੰਗਾ ਕਾਲਜ ਅਥਾਰਟੀ ਦਾ, ਸਪੈਸ਼ਲੀ ਪ੍ਰਿੰਸੀਪਲ ਮੈਡਮ ਦਾ, ਜਿਨ੍ਹਾਂ ਨੇ ਸਾਡੇ ਪਲੇਅਰਸ ਨੂੰ ਹਰ ਤਰ੍ਹਾਂ ਦੇ ਬੈਨੀਫਿਟਸ, ਇਨਕਲੂਡਿੰਗ ਉਹਨਾਂ ਦੀ ਫੀਸ, ਉਹਨਾਂ ਦਾ ਹੋਸਟਲ, ਉਹਨਾਂ ਦੀ ਡਾਈਟ, ਉਹਨਾਂ ਦਾ ਕੋਚਿੰਗ, ਐਜ਼ ਵੈਲ ਐਜ਼ ਉਹਨਾਂ ਦੀ ਜੋ ਐਕਸਟਰਾ ਕੋਈ ਵੀ ਜੋ ਖਰਚੇ ਨੇ ਉਹ ਕਾਲਜ ਵੱਲੋਂ ਐਗਜ਼ੈਂਪਟਡ ਹੁੰਦੇ ਨੇ।
ਜੀ। ਜੀ। ਜੀ ਜੀ।
ਤੋ ਇੱਥੇ ਇੱਕ ਮੈਂ ਦੱਸਣਾ ਚਾਹੂੰਗਾ ਕਿ ਜੋ ਬੱਚਾ ਆਊਟਸਟੈਂਡਿੰਗ ਹੈ ਨਾ ਜੀ, ਆਊਟਸਟੈਂਡਿੰਗ ਦਾ ਮਤਲਬ ਹੈ ਕਿ ਉਹ ਬੱਚਾ ਆਲ ਇੰਡੀਆ ਜਾਂ ਸੀਨੀਅਰ ਨੈਸ਼ਨਲ 'ਚ ਮੈਡਲਿਸਟ ਹੈ ਜਾਂ ਪਾਰਟੀਸਪੇਸ਼ਨ ਹੈਗੀ ਹੈ, ਅਸੀਂ ਉਹਨੂੰ ਟੋਟਲੀ ਫ੍ਰੀ ਆਫ ਕਾਸਟ ਦਾਖਲ ਕਰਦੇ ਹਾਂ ਜੀ।
ਹੂੰ। ਜੀ। ਜੀ।
ਸੋ ਇਹ ਬੜਾ ਹੀ ਇੰਪੋਰਟੈਂਟ ਇਨੀਸ਼ੀਏਟਿਵ ਹੈ ਕਾਲਜ ਵੱਲੋਂ, ਅਥਾਰਟੀ ਵੱਲੋਂ, ਜੋ ਕਿ ਬੱਚਿਆਂ ਦੇ ਟੈਲੈਂਟ ਨੂੰ ਐਕਸਪਲੋਰ ਕਰਨੇ ਪਲੱਸ ਉਹਨਾਂ ਨੂੰ ਇੱਕ ਪਲੇਟਫਾਰਮ ਦੇਣ 'ਚ ਵਿੱਚ ਹੈਲਪ ਕਰਦਾ ਹੈ ਜੀ।
ਜੀ। ਜੀ। ਸੋ ਉਤਸ਼ਾਹ ਮਿਲਣਾ ਜ਼ਰੂਰੀ ਹੁੰਦਾ ਹੈ ਤੇ ਦਿੱਤਾ ਵੀ ਜਾਂਦਾ ਹੈ।
ਜ਼ਰੂਰੀ ਹੈ।
ਤੇ ਇਸ ਤੋਂ ਬਾਅਦ ਤੁਹਾਡੇ ਕੋਲ ਇਹ ਜਾਣਨਾ ਚਾਹਾਂਗੇ ਕਿ ਲੜਕੀਆਂ ਜਦੋਂ ਖੇਡਣ ਆ ਰਹੀਆਂ ਨੇ, ਤੁਹਾਡਾ ਹੁਣ ਤੱਕ ਦਾ ਤਜਰਬਾ ਕੀ ਕਹਿੰਦਾ? ਕੁਝ ਖਾਸ ਖੇਡਾਂ ਨੇ ਕ੍ਰਿਕਟ ਤੋਂ ਇਲਾਵਾ ਜੇਕਰ ਆਪਾਂ ਖੇਡਾਂ ਦੀ ਗੱਲ ਕਰੀਏ, ਲੜਕੀਆਂ ਦੀ ਆਮਦ ਕਿਹਨਾਂ ਖੇਡਾਂ ਵੱਲ ਤੁਹਾਨੂੰ ਜ਼ਿਆਦਾ ਨਜ਼ਰ ਆਉਂਦੀ ਹੈ ਬਾਕੀ ਖੇਡਾਂ ਦੇ ਮੁਕਾਬਲੇ?
ਸਰ, ਅਗਰ ਤੇ ਮੈਂ ਪੰਜਾਬ ਕੰਟੈਕਸਟ 'ਤੇ ਗੱਲ ਕਰਾਂ, ਸਪੈਸ਼ਲੀ ਸਾਡੇ ਪੰਜਾਬ ਦੇ ਦੁਆਬਾ ਰੀਜਨ 'ਚ ਹਾਕੀ ਬਹੁਤ ਫੇਮਸ ਹੈ ਲੜਕੀਆਂ ਲਈ, ਐਥਲੈਟਿਕਸ ਬਹੁਤ ਫੇਮਸ ਹੈ, ਕਬੱਡੀ ਹੈ ਸਾਡੀ ਗੇਮ ਹੈ ਨਾ।
ਹਾਂਜੀ। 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 ਜੀ। ਜੀ। ਹੂੰ। ਜੀ। ਜੀ।
ਫਿਰ ਬੱਚੇ ਅਗਰ ਹੋਰ ਰੈਕੇਟ ਸਪੋਰਟਸ ਦੀ ਗੱਲ ਕਰੀਏ ਤਾਂ ਬੱਚੇ ਬੈਡਮਿੰਟਨ 'ਚ ਕਾਫੀ ਐਕਸੈਲ ਕਰ ਰਹੇ ਨੇ, ਬਟ ਉਹ ਜ਼ਿਆਦਾ ਬੱਚੇ ਸਾਡੇ ਜੋ ਅਕੈਡਮੀਜ਼ ਨੇ ਜਾਂ ਬੱਚਿਆਂ ਜੋ ਟੈਲੈਂਟ ਹੈ ਉਹ ਸਾਊਥ 'ਚ ਬਹੁਤ ਜ਼ਿਆਦਾ ਆ।
ਹੂੰ। ਜੀ। ਅੱਛਾ ਜੀ।
ਸਾਡੇ ਪੰਜਾਬ ਦੇ ਕੰਟੈਕਸਟ 'ਤੇ ਦੇਖਿਆ ਜਾਵੇ ਤੇ ਹਾਕੀ ਹੈ, ਐਥਲੈਟਿਕਸ ਹੈ, ਬਾਸਕਟਬਾਲ ਹੈ, ਵਾਲੀਬਾਲ ਹੈ।
ਹੂੰ। ਜੀ।
ਸਾਡੇ ਇਸ ਜਲੰਧਰ ਸ਼ਹਿਰ ਨੇ ਕਾਫੀ ਓਲੰਪੀਅਨਸ, ਅਰਜੁਨਾ ਅਵਾਰਡੀਜ਼ ਪ੍ਰੋਡਿਊਸ ਕੀਤੇ ਨੇ, ਹੈ ਨਾ।
ਜੀ। ਹੂੰ।
ਤੇ ਜਿਸ ਤਰ੍ਹਾਂ ਇਹਨਾਂ ਗੇਮਾਂ 'ਚ ਰੁਝਾਨ ਹੈ ਲੜਕੀਆਂ ਦਾ, ਮੈਨੂੰ ਲੱਗਦਾ ਹੈ ਕਿ ਜੋ ਕ੍ਰਿਕਟ ਵਰਲਡ ਕੱਪ ਦਾ ਰਿਜ਼ਲਟ ਆਇਆ ਹੈ, ਆਉਣ ਵਾਲੇ ਟਾਈਮ 'ਚ ਹਰ ਘਰ 'ਚ ਇੱਕ ਹਰਮਨ ਤਿਆਰ ਹੋਏਗੀ ਜੀ, ਤੇ ਜਿਹਦੇ ਨਾਲ ਬੱਚਿਆਂ ਦਾ ਤੇ ਬੱਚਿਆਂ ਦੇ ਪੇਰੈਂਟਸ ਦਾ ਰੁਝਾਨ ਡੈਫੀਨੇਟਲੀ ਵਧੇਗਾ ਜੀ, ਕਿ ਅਸੀਂ ਵੀ ਆਪਣੀ ਬੇਟੀ ਨੂੰ ਕ੍ਰਿਕਟ 'ਚ ਪਾਉਣਾ ਹੈ ਜੀ।
ਹੂੰ। ਜੀ। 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 ਸੋ ਜੋ ਵਿਸ਼ਵ ਕੱਪ ਜਿੱਤਿਆ ਗਿਆ, ਨਾ ਸਿਰਫ ਉਹਨੇ ਹੋਰ ਖਿਡਾਰੀ ਤਿਆਰ ਕਰਨੇ ਆ, ਬਲਕਿ ਜੇਤੂ ਖਿਡਾਰੀ ਤਿਆਰ ਹੋਣਗੇ, ਜੇਤੂ ਮਾਨਸਿਕਤਾ ਵਾਲੇ, ਕਿ ਅਸੀਂ ਅੱਗੇ ਵਧਣਾ ਵੀ ਹੈ ਤੇ ਜਿੱਤਣਾ ਵੀ ਹੈ।
ਜੀ ਸਰ, ਡੈਫੀਨੇਟਲੀ ਜਿੱਤਣਾ ਵੀ ਹੈ, ਕਿਉਂਕਿ ਪਾਰਟਿਸਪੇਸ਼ਨ is very ਜ਼ਰੂਰੀ, ਬਹੁਤ ਇੰਪੋਰਟੈਂਟ ਹੈ ਸਰ।
ਜੀ। ਹੂੰ ਹਾਂਜੀ।
ਕੱਲਾ ਖੇਡ, ਦੇਖੋ, ਸਾਨੂੰ ਅਵਾਰਡਸ ਦਿਖ ਰਹੇ ਨੇ, ਬੱਚਿਆਂ ਦੇ ਮੈਡਲਸ ਦਿਖ ਰਹੇ ਨੇ।
ਹੂੰ ਜੀ।
ਤੁਹਾਨੂੰ ਪਤਾ ਹਰਮਨ ਨੇ I think 2009 ਦੇ ਆਸ-ਪਾਸ, ਉਸ ਤੋਂ ਪਹਿਲੋਂ ਐਕਟਿਵਲੀ ਜੋ ਇੰਟਰਨੈਸ਼ਨਲ ਕੈਰੀਅਰ ਹੈ, ਉਹ 9 ਤੋਂ ਇੰਟਰਨੈਸ਼ਨਲ ਕੈਰੀਅਰ ਹੈ।
ਖੇਡਣਾ ਸ਼ੁਰੂ ਕਰ ਦਿੱਤਾ ਸੀ ਉਹਨੇ। ਹੂੰ
ਉਸ ਬੱਚੇ ਦੀ ਕਿੰਨੀ ਤਪੱਸਿਆ ਹੈ ਜੀ, ਹੈ ਨਾ?
ਜੀ।
ਸੋ ਬੱਚਿਆਂ ਨੂੰ ਇਹ ਲੈਸਨ ਮਿਲਣਗੇ, ਇਹ ਇੱਕ ਲਾਈਨ ਆਫ ਐਕਸ਼ਨ ਮਿਲੇਗਾ ਕਿ ਅਸੀਂ ਵੀ ਇਸ ਤਰ੍ਹਾਂ ਦੀ ਤਿਆਰੀ ਕਰਨੀ ਹੈ।
ਜੀ।
ਰਿਜ਼ਲਟ ਅੱਜ 25 ਚ ਮਿਲਿਆ ਜੀ ਉਸ ਬੱਚੇ ਨੂੰ ਨਾ ਵਰਲਡ ਕੱਪ ਦਾ, ਬਟ ਸਾਨੂੰ ਵਰਲਡ ਕੱਪ ਦਿਖ ਰਿਹਾ, ਉਹਦੀ ਪਿੱਛੇ ਇੰਨੀ ਲੰਬੀ ਜਰਨੀ ਹੈ, ਉਹ ਵੀ ਸਾਨੂੰ ਨਿਗਲੈਕਟ ਨਹੀਂ ਕਰਨੀ ਪੈਣੀ ਜੀ।
ਹੂੰ ਹੂੰ ਹਾਂਜੀ। ਜੀ। ਜੀ।
ਉਹ ਜ਼ਰੂਰ ਧਿਆਨ 'ਚ ਰੱਖਣਾ ਪੈਣਾ। ਕੁਛ ਚੀਜ਼ ਨੂੰ ਹਾਸਲ ਕਰਨ ਲਈ ਸਾਨੂੰ ਤਪੱਸਿਆ ਜਾਂ ਸਾਨੂੰ ਟ੍ਰੇਨਿੰਗ ਜਾਂ ਸਾਨੂੰ ਆਪਣਾ sacrifice of money, sacrifice of emotions and sacrifice of time is very important sir.
ਜੀ। ਜੀ। ਹੂੰ ਜੀ।
ਇਹ ਤਿੰਨ ਚੀਜ਼ਾਂ ਮੈਨੂੰ, ਮੇਰੀ ਜੋ ਪਰਸਨਲ ਰਾਏ ਹੈ, ਸਪੋਰਟਸ ਬੜੀ ਜ਼ਰੂਰੀ ਹੈ।
ਜੀ।
ਜੀ ਸਰ।
ਤੇ ਆਉਣ ਵਾਲੇ ਸਮੇਂ ਲਈ ਤੁਸੀਂ ਕੀ ਵੇਖਦੇ ਹੋ, ਲੜਕੀਆਂ ਦੀਆਂ ਖੇਡਾਂ ਦਾ ਭਵਿੱਖ ਤੁਹਾਡੇ ਹਿਸਾਬ ਨਾਲ ਕਿਹੋ ਜਿਹਾ, ਕਿੰਨਾ ਉਜਲ ਆਇਆ ਇਸ ਵੇਲੇ?
ਸਰ, ਕਾਫੀ ਬ੍ਰਾਈਟ ਹੋਏਗਾ ਜੀ। ਬਹੁਤ ਅੱਛਾ ਕੁਐਸਚਨ ਹੈ।
ਜੀ।
ਦੇਖੋ, ਜਿੱਦਾਂ ਅਸੀਂ ਆਲਰੇਡੀ ਗੱਲ ਕਰਕੇ ਹਟੇ ਹਾਂ ਕਿ ਕ੍ਰਿਕਟ 'ਚ ਤਿੰਨ ਪੰਜਾਬੀ ਲੜਕੀਆਂ ਨੇ ਸਾਡੀਆਂ ਨਾ।
ਹੂੰ ਹੂੰ
ਇਹਦਾ ਲੈਸਨ ਇਹ ਜ਼ਰੂਰੀ ਨਹੀਂ ਹੈ ਕਿ ਬੱਚੇ ਹਰ ਕਿਸ, ਡਿਪੈਂਡ ਕਰਦਾ ਪੇਰੈਂਟਸ ਕਿ ਮੈਂ ਕ੍ਰਿਕਟ 'ਚ ਪਾਊਂਗਾ ਜੀ, ਹਨਾ, ਬੱਚਾ ਸਾਡਾ ਕ੍ਰਿਕਟ ਖੇਡੇ, ਬਟ ਬੱਚੇ ਦਾ ਇੰਟਰਸਟ ਕ੍ਰੀਏਟ ਡਿਫਰੈਂਟ ਗੇਮਸ 'ਚ ਹੋ ਸਕਦਾ ਹੈ।
ਜੀ। ਹੂੰ ਹੂੰ ਹੂੰ
ਜੋ ਇਹਨਾਂ ਤਿੰਨਾਂ ਲੜਕੀਆਂ ਨੇ ਜਾਂ ਇਸ ਟੀਮ ਨੇ ਕਰਕੇ ਦਿਖਾਇਆ ਹੈ ਕਿ ਇੱਕ ਜੋ ਆਰਥੋਡਾਕਸ ਥਿੰਕਿੰਗ ਸੀ ਕਿ ਲੜਕੀਆਂ ਖੇਡਣਾ ਜਾਂ ਲੜਕੀਆਂ ਲਈ ਵਰਲਡ ਕੱਪ ਜਿੱਤਣਾ ਜਾਂ ਲੜਕੀਆਂ ਦੇ ਲਈ ਇਸ ਲੈਵਲ ਤੱਕ ਪਹੁੰਚਣਾ, ਉਹ ਇੱਕ ਜੋ ਥਿੰਕਿੰਗ ਆ ਉਹਨੂੰ ਖਤਮ ਕੀਤਾ ਹੈ ਸਰ, ਹੈ ਨਾ?
ਹੂੰ ਜੀ। ਜੀ।
ਤੋ ਜੋ ਮੈਨੂੰ ਲੱਗਦਾ ਹੈ ਕਿ ਅਸੀਂ ਕ੍ਰਿਕਟ ਨਹੀਂ, ਅਦਰ ਸਪੋਰਟਸ 'ਚ ਵੀ ਐਕਸੈਲ ਕਰਾਂਗੇ।
ਜੀ।
ਐਥਲੈਟਿਕਸ 'ਚ ਸਾਡੇ ਆਲਰੇਡੀ ਬੱਚੇ ਕਾਫੀ ਅੱਛੇ ਰਿਪਰੈਜ਼ੈਂਟ ਕਰ ਰਹੇ ਨੇ, ਹੈ ਨਾ? ਤੇ ਸੋ ਇਸ ਚੀਜ਼ ਦਾ ਸਾਨੂੰ ਮੈਂ ਮੰਨ ਕੇ ਚੱਲਦਾ ਕਿ ਆਉਣ ਵਾਲੇ ਟਾਈਮ 'ਚ ਓਲੰਪਿਕ ਗੇਮ 'ਚ ਸਾਡੇ ਬੱਚੇ ਪੰਜਾਬ ਤੋਂ ਸਪੈਸ਼ਲੀ ਰਿਪਰੈਜ਼ੈਂਟ ਕਰਨਗੇ ਜੀ।
ਜੀ।
ਹਾਂਜੀ।
ਤੇ ਸਾਰੇ ਦੇਸ਼ ਵਾਸੀਆਂ ਦੀ ਇਹੀ ਆਸ ਹੋਵੇਗੀ ਕਿ ਇਹੀ ਗੱਲ ਸਹੀ ਸਾਬਤ ਹੋਵੇ, ਅਸੀਂ ਸਾਰੀਆਂ ਖੇਡਾਂ 'ਚ ਅੱਗੇ ਵਧੀਏ, ਖਾਸ ਕਰ ਲੜਕੀਆਂ ਅੱਗੇ ਵਧਣ, ਜਿੱਤਦੀਆਂ ਰਹਿਣ ਤੇ ਹੋਰਨਾਂ ਲਈ ਬੂਹੇ ਖੁੱਲ੍ਹਦੇ ਰਹਿਣ।
ਜੀ ਸਰ। ਜੀ,
ਤੇ ਅੱਜ ਦੀ ਇਸ ਗੱਲਬਾਤ ਦਾ ਵੇਲਾ ਹੁਣ ਮੁਕੰਮਲ ਹੋਣ ਵੱਲ ਵੱਧ ਰਿਹਾ। ਤੁਸੀਂ ਸਾਡੇ ਲਈ ਵਿਸ਼ੇਸ਼ ਤੌਰ ਉੱਤੇ ਸਮਾਂ ਕੱਢਿਆ, ਇਸ ਗੱਲਬਾਤ ਦੇ ਵਿੱਚ ਹਿੱਸਾ ਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
thank you sir. Thank you sir, thank you ਜੀ, thank you.
ਤੇ ਇਸੇ ਤਰ੍ਹਾਂ ਖੇਡ ਸੰਸਾਰ ਪ੍ਰੋਗਰਾਮ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਨਵੇਂ ਅੰਕ ਵਿੱਚ ਮੁੜ ਹਾਜ਼ਰ ਹੋਵਾਂਗੇ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਖੇਡ ਸੰਸਾਰ ਪ੍ਰੋਗਰਾਮ ਅਤੇ ਹੋਰ ਪ੍ਰੋਗਰਾਮਾਂ ਲਈ ਤੁਸੀਂ Doordarshan ਦੇ ਸੋਸ਼ਲ ਮੀਡੀਆ ਮੰਚ ਦੇ ਨਾਲ ਵੀ ਜੁੜ ਸਕਦੇ ਹੋ। DD Punjabi ਨੂੰ ਤੁਸੀਂ YouTube ਉੱਤੇ ਸਬਸਕ੍ਰਾਈਬ ਜ਼ਰੂਰ ਕਰੋ, Facebook page DD Punjabi ਦੇ ਨੂੰ ਤੁਸੀਂ ਲਾਈਕ ਅਤੇ ਫੋਲੋ ਜ਼ਰੂਰ ਕਰੋ ਅਤੇ Instagram ਉੱਤੇ ਵੀ ਤੁਸੀਂ DD Punjabi ਦੇ ਨਾਲ ਜੁੜ ਸਕਦੇ ਹੋ। ਸਾਰੇ ਪ੍ਰੋਗਰਾਮ ਅਤੇ ਉਹਨਾਂ ਬਾਰੇ ਜਾਣਕਾਰੀ ਤੁਸੀਂ ਸੋਸ਼ਲ ਮੀਡੀਆ ਜ਼ਰੀਏ ਵੀ ਹਾਸਲ ਕਰ ਸਕਦੇ ਹੋ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੰਨਾ ਹੀ, ਹੁਣ ਤੁਹਾਡੇ ਕੋਲੋਂ ਇਜਾਜ਼ਤ ਲਵਾਂਗੇ। ਬਹੁਤ ਬਹੁਤ ਧੰਨਵਾਦ।